ਬੀਤੇ ਦਿਨੀ ਫਾਜ਼ਿਲਕਾ ਸ਼ਹਿਰ ਦੇ ਵਿੱਚ ਇੱਕ ਉਦਮੀ mandir ਹੈ ਤੇ ਇੱਕ ਝੂਲੇ ਵਾਲਾ mandir ਹੈ। ਇੱਥੇ ਪੰਜ ਤੇ ਛੇ ਤਰੀਕ ਦੀ ਰਾਤ ਨੂੰ ਅ, ਵਾਰਦਾਤ ਹੋਈ ਸੀ, ਜੋ ਦੋਨੇ ਸਥਾਨਾਂ ਦੀ, ਇਹ ਧਾਰਮਿਕ ਸਥਾਨਾਂ ਦੀ ਜਿਹੜੀ ਗੋਲਕਾਂ ਸੀਗੀਆਂ, ਉਹ ਅਣਜਾਣ ਵਿਅਕਤੀਆਂ ਵੱਲੋਂ ਚੋਰੀ ਕੀਤੀ ਗਈ ਸੀ। ਇਸ ਚੋਰੀ ਨੂੰ ਬੜੀ ਗੰਭੀਰਤਾ ਨਾਲ ਲੈਂਦੇ ਹੋਏ ਸਾਡੇ ਐਸਐਚਓ ਸਾਹਿਬ ਇੰਸਪੈਕਟਰ ਲੇਖਰਾਜ ਜੀ, ਇਹਨਾਂ ਦੀ ਟੀਮ, ਇਹਨਾਂ ਨੇ ਬੜੀ ਮਿਹਨਤ ਨਾਲ ਬੜੇ ਸੁਰਾਗ, ਸੀਸੀਟੀਵੀ ਵਗੈਰਾ ਚੈੱਕ ਕਰ ਕਰਕੇ, ਕੜੀ ਨਾਲ ਕੜੀ ਜੋੜ ਕੇ ਇਸ ਮੁਕੱਦਮੇ ਨੂੰ ਟਰੇਸ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ, ਜਿਸ ਦੇ ਨਤੀਜੇ ਵਜੋਂ ਇਹਨਾਂ ਨੇ ਤਿੰਨ ਚੋਰ ਟਰੇਸ ਕੀਤੇ ਨੇ, ਜਿਨ੍ਹਾਂ ਵਿੱਚੋਂ ਦੋ ਨੂੰ ਇਹਨਾਂ ਨੇ ਗ੍ਰਿਫਤਾਰ ਕਰ ਲਿਆ। ਉਹਨਾਂ ਦੇ ਨਾਮ ਇੱਕ ਸਲਮਾਨ ਹੈ, ਇੱਕ ਸਾਗਰ ਹੈ ਤੇ ਇੱਕ ਅੰਸ਼ ਹੈ। ਜੋ ਦੋ ਚੋਰ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ, ਤੀਜੇ ਦੀ ਭਾਲ ਜਾਰੀ ਹੈ। ਇਹਨਾਂ ਪਾਸੋਂ ਚੋਰੀ 'ਚ ਵਰਤੀ ਗਈ Activa ਅਤੇ ਇਹਨਾਂ ਪਾਸੋਂ ਚੋਰੀ ਹੋਏ golak ਦੇ ਵਿੱਚੋਂ ਦੀ ਜਿਹੜੀ ਮਾਇਆ ਸੀਗੀ, ਉਹ ਚਾਰ ਹਜ਼ਾਰ ਰੁਪਏ ਬਰਾਮਦ ਹੋ ਚੁੱਕੇ ਹੈ ਤੇ ਅੱਗੇ ਤਫਤੀਸ਼ ਜਾਰੀ ਹੈ। ਇਹਨਾਂ ਤੋਂ ਹੋਰ ਵੀ ਮੁਕੱਦਮੇ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਦੇ ਨਾਲ ਹੋਰ ਵੀ ਮੁਕੱਦਮੇ ਟਰੇਸ ਹੋਣਗੇ ਅਤੇ ਹੋਰ ਵੀ ਵਾਰਦਾਤਾਂ ਕਲੀਅਰ ਹੋਣ ਦੀ ਸੰਭਾਵਨਾ ਹੈ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ? ਇਹ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਇਹ ਲੋਕਲ ਸ਼ਹਿਰ ਦੇ ਨੇ।
ਕਿਹੜੇ ਕਿਹੜੇ ਦੋ ਟਰੇਸ ਹੋ ਗਏ ਜੀ?
ਅਹ ਇੱਕ ਸਲਮਾਨ ਹੈ, ਇੱਕ ਅੰਸ਼ ਹੈ। ਇਹਨਾਂ ਦੇ ਅਸੀਂ ਮੁਕੱਦਮੇ ਜਿਹੜਾ ਪਿਛੋਕੜਾ ਉਹ ਫਰੋਲ ਰਹੇ ਹਾਂ। ਅਜੇ ਤੱਕ ਕੋਈ ਮੁਕੱਦਮਾ ਇਹਨਾਂ ਸਾਹਮਣੇ ਨਹੀਂ ਆਇਆ ਹੈ, ਪਰ ਫਿਰ ਵੀ ਰਿਕਾਰਡ ਦੀ ਪੜਤਾਲ ਚੱਲ ਰਹੀ ਹੈ ਤੇ ਥੋੜੇ ਸਮੇਂ ਬਾਅਦ ਹੀ ਇਹਦਾ ਕਲੀਅਰ ਹੋ ਪਾਊਗਾ ਕਿ ਕੋਈ ਮੁਕੱਦਮਾ ਹੈ ਕਿ ਨਹੀਂ ਹੈ।
ਸਰ, ਕਿੰਨੇ ਦੀ ਚੋਰੀ ਕੀਤੀ ਸੀ, ਬਰਾਮਦਗੀ ਹੁਣ ਉਹਨਾਂ ਕੋਲ ਕੀ ਹੋਈ ਹੈ?
ਤੇ ਜਿਹੜਾ
ਕੋਈ ਮਨੀ ਵੀ ਉਹਨਾਂ ਕੋਲ ਬਰਾਮਦਗੀ ਹੋਈ?
ਨਹੀਂ, ਜਿਹੜੀ mandir ਦੀ golak ਹੈ, ਉਹਨੂੰ ਆਪਾਂ ਐਗਜ਼ੈਕਟ ਅਮਾਉਂਟ ਕਦੇ ਵੀ ਨਹੀਂ ਦੱਸ ਸਕਦੇ ਹੁੰਦੇ ਕਿ ਹਾਂ ਇੰਨੇ ਹੀ ਪੈਸੇ ਉਹਦੇ ਵਿੱਚ ਹੈਗੇ ਆ।
ਲਗਭਗ ਜੀ,
ਸਰ, ਜਿਹੜੇ ਮੰਦਰਾਂ ਨੂੰ ਨਿਸ਼ਾਨਾ ਬਣਾਇਆ ਸੀਗਾ, ਕੀ ਉਹਦੀ ਰੈਕੀ ਕੀਤੀ ਗਈ ਸੀਗੀ ਪਹਿਲਾਂ ਕਿ ਜਾਂ ਕੋਈ ਅਹ, ਅਹ, ਅਚਾਨਕ ਹੀ ਜਿਹੜਾ ਉਹ?
ਨਹੀਂ, ਇਹ ਰੈਕੀ ਕੀਤੀ ਗਈ ਸੀ ਕਿ ਸੁੰਨਾਪਣ ਕਿੱਥੇ ਹੈ, ਘੱਟ ਗਾਰਡਨ ਕਿੱਥੇ ਹੈ। ਇਹ ਇੱਕ ਦਿਨ ਪਹਿਲਾਂ ਇਹਨਾਂ ਨੇ ਰੈਕੀ ਕੀਤੀ ਸੀ, ਜੋ ਇਹਨਾਂ ਦੀ ਤਫਤੀਸ਼ ਤੋਂ ਸਾਹਮਣੇ ਆਇਆ।
ਕੋਈ ਮੰਨੇ ਨੇ ਜੀ ਹੋਰ ਇਸ ਤੋਂ ਇਲਾਵਾ, ਦੋ ਚੋਰੀਆਂ ਤੋਂ ਇਲਾਵਾ ਹੋਰ ਕੋਈ ਮ-
ਸਾਡੀ ਪੁੱਛਗਿੱਛ ਹਜੇ ਜਾਰੀ ਹੈ, ਸ਼ਾਇਦ ਕੁਝ ਨਾ ਕੁਝ ਹੋਰ ਪ੍ਰਾਪਤੀ ਹੋਊਗੀ।
ਜਿਵੇਂ ਤੁਸੀਂ ਕਿਹਾ ਵੀ ਦੋ ਭਰਾ ਨੇ, ਤੀਸਰਾ ਵੀ ਕੋਈ ਰਿਸ਼ਤੇਦਾਰ ਹੈ ਜਾਂ ਕੋਈ ਇਹਨਾਂ ਦਾ ਯਾਰ ਦੋਸਤ ਹੈ?
ਨਹੀਂ, ਰਿਸ਼ਤੇਦਾਰੀ, ਯਾਰ ਯਾਰ ਦੋਸਤੀ।
ਉਹ ਵੀ ਫਾਜ਼ਿਲਕਾ ਦਾ ਰਹਿਣ ਵਾਲੇ ਸੀ।
ਹਾਂਜੀ ਹਾਂਜੀ, ਲੋਕਲ, ਤਿੰਨੇ ਲੋਕਲ ਨੇ,
ਇਹ ਗ੍ਰਿਫਤਾਰੀ ਹੋਈ ਕਿੱਥੋਂ ਹੈ ਜੀ ਇਹਨਾਂ ਦੀ?
ਲੋਕਲ ਸ਼ਹਿਰ ਦੀ ਹੋਈ।
ਤੇ ਇਹ ਜਿਨ੍ਹਾਂ ਦੇ mandir ਨੇ, ਉਹ ਵੀ ਆਏ ਨੇ, ਉਹਨਾਂ ਨੂੰ ਸ਼ਿਕਾਇਤ ਦਿੱਤੀ ਗਈ ਜੀ?
ਹਾਂ, ਉਹ ਉਹਨੂੰ ਬੁਲਾਇਆ ਗਿਆ ਹੈ। ਉਹਨਾਂ ਦੀ ਪੂਰਨ ਤੌਰ ਤੇ ਉਹਨਾਂ ਨੇ ਸਾਡੀ ਤਫਤੀਸ਼ ਨਾਲ ਤਸੱਲੀ ਜ਼ਾਹਰ ਕੀਤੀ ਹੈ।